ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਭਾਰਤੀ ਅਫਰੀਕੀ ਮੂਲ ਦੀ ਅਮਰੀਕੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਜੇਕਰ ਰਾਸ਼ਟਰਪਤੀ ਚੋਣ 'ਚ ਖੜਦੀ ਹੈ ਤਾਂ ਰਾਸ਼ਟਰਪਤੀ joe biden ਨਾਲੋਂ ਉਹਨਾਂ ਦੇ ਜਿੱਤਣ ਦੇ ਜ਼ਿਆਦਾ ਮੌਕੇ ਨੇ। ਇਹ ਗੱਲ ਸੀ ਐਨ ਐਨ ਦੇ ਇੱਕ ਤਾਜ਼ਾ ਸਰਵੇਖਣ 'ਚ ਕਹੀ ਗਈ ਹੈ। ਪਿਛਲੇ ਹਫ਼ਤੇ ਐਟਲਾਂਟਾ 'ਚ ਸਾਬਕਾ ਰਾਸ਼ਟਰਪਤੀ ਡੋਨਲਡ trump ਨਾਲ ਬਹਿਸ 'ਚ ਨਿਰਾਸ਼ਾਜਨਕ ਪ੍ਰਦਰਸ਼ਨ ਤੋਂ ਬਾਅਦ ਦੇਸ਼ ਦੇ ਅਗਲੇ ਰਾਸ਼ਟਰਪਤੀ ਵਜੋਂ biden ਦੀ ਪ੍ਰਵਾਨਗੀ ਦਰਜਾਬੰਦੀ 'ਚ ਗਿਰਾਵਟ ਆਈ ਹੈ। ਰਾਸ਼ਟਰਪਤੀ ਚੋਣ ਤੋਂ ਪਹਿਲਾਂ biden ਅਤੇ trump ਵਿਚਾਲੇ ਪਹਿਲੀ ਬਹਿਸ ਤੋਂ ਬਾਅਦ ਸੱਤਾਧਾਰੀ ਡੈਮੋਕ੍ਰੈਟਿਕ ਪਾਰਟੀ 'ਚ ਇਹ ਮੰਗ ਉੱਠ ਰਹੀ ਹੈ ਕਿ biden ਨੂੰ ਪਿੱਛੇ ਹਟਣਾ ਚਾਹੀਦਾ ਹੈ ਤੇ ਪੰਜ ਨਵੰਬਰ ਨੂੰ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਲਈ ਪਾਰਟੀ ਵੱਲੋਂ ਕਿਸੇ ਹੋਰ ਨੂੰ ਮੌਕਾ ਦਿੱਤਾ ਜਾਵੇ। ਸੀ ਐਨ ਐਨ ਦੇ ਸਰਵੇਖਣ ਮੁਤਾਬਕ trump ਲੋਕਪ੍ਰਿਯਤਾ ਦੇ ਮਾਮਲੇ 'ਚ biden ਤੋਂ ਛੇ ਅੰਕ ਅੱਗੇ ਨੇ। ਸਰਵੇਖਣ 'ਚ ਕਮਲਾ ਹੈਰਿਸ ਤੇ trump ਵਿਚਾਲੇ ਹੋਣ ਵਾਲੇ ਕਾਲਪਨਿਕ ਮੁਕਾਬਲੇ ਨੂੰ ਲੈ ਕੇ ਵੀ ਸਰਵੇਖਣ ਕੀਤਾ ਗਿਆ ਸੀ, ਜਿਸ ਮੁਤਾਬਕ ਸੰਤਾਲੀ ਫੀਸਦ ਰਜਿਸਟਰਡ ਵੋਟਰ trump ਦਾ ਸਮਰਥਨ ਕਰਦੇ ਨੇ, ਜਦਕਿ ਪੰਤਾਲੀ ਫੀਸਦ ਕਮਲਾ ਹੈਰਿਸ ਦੇ ਸਮਰਥਕ ਨੇ। ਇਸ ਦਾ ਮਤਲਬ ਇਹ ਹੈ ਕਿ ਉਹਨਾਂ ਦੇ ਆਹਮੋ ਸਾਹਮਣੇ ਹੋਣ ਦੀ ਸਥਿਤੀ 'ਚ ਮੁਕਾਬਲਾ ਨੇੜੇ ਹੋ ਜਾਵੇਗਾ। ਇਸ ਦੌਰਾਨ biden ਨੇ ਬਹਿਸ 'ਚ ਆਪਣੇ ਨਿਰਾਸ਼ਾਜਨਕ ਪ੍ਰਦਰਸ਼ਨ ਲਈ ਆਪਣੇ ਹਾਲੀਆ ਵਿਦੇਸ਼ੀ ਦੌਰਿਆਂ ਕਾਰਨ ਆਈ ਥਕਾਵਟ ਨੂੰ ਜ਼ਿੰਮੇਵਾਰ ਠਹਿਰਾਇਆ। ਵਾਸ਼ਿੰਗਟਨ ਡੀਸੀ 'ਚ ਇੱਕ ਸਮਾਗਮ 'ਚ ਉਸਨੇ ਕਿਹਾ, ਮੈਂ ਹੁਸ਼ਿਆਰੀ ਨਾਲ ਕੰਮ ਨਹੀਂ ਕੀਤਾ। ਮੈਂ ਬਹਿਸ ਤੋਂ ਥੋੜ੍ਹੀ ਦੇਰ ਪਹਿਲਾਂ ਦੁਨੀਆ ਭਰ ਦੀ ਯਾਤਰਾ ਕਰਨ ਦਾ ਫੈਸਲਾ ਕੀਤਾ। ਮੈਂ ਆਪਣੇ ਸਹਿ ਕਰਮਚਾਰੀਆਂ ਦੀ ਸਲਾਹ ਨਹੀਂ ਸੁਣੀ ਤੇ ਫਿਰ ਮੈਂ ਸਟੇਜ ਤੇ ਲਗਭਗ ਸੌਂ ਗਿਆ ਸੀ। ਅਮਰੀਕਾ ਨੇ ਰੂਸ ਨਾਲ ਕਾਰੋਬਾਰ ਕਰਨ ਵਾਲੇ ਭਾਰਤੀ ਕੰਪਨੀਆਂ ਨੂੰ ਪਾਬੰਦੀਆਂ ਦੀ ਧਮਕੀ ਦਿੱਤੀ ਹੈ। ਭਾਰਤ 'ਚ ਅਮਰੀਕਾ ਦੇ ਰਾਜਦੂਤ ਐਰਿਕ ਗਾਰਸੇਟੀ ਨੇ ਕਿਹਾ ਹੈ ਕਿ ਰੂਸ ਦੇ ਖਿਲਾਫ ਗਲੋਬਲ ਪਾਬੰਦੀਆਂ ਦੀ ਉਲੰਘਣਾ ਕਰਨ ਵਾਲੀ ਕਿਸੇ ਵੀ ਭਾਰਤੀ ਕੰਪਨੀ ਨੂੰ ਯੂਰਪ, ਅਮਰੀਕਾ ਤੇ ਦੁਨੀਆ ਭਰ 'ਚ ਆਪਣੇ ਗਲੋਬਲ ਭਾਈਵਾਲਾਂ ਨਾਲ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰਨ ਵੇਲੇ ਨਤੀਜਿਆਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਅਮਰੀਕਾ ਨੇ ਭਾਰਤੀ ਕੰਪਨੀਆਂ ਨੂੰ ਪਾਬੰਦੀਆਂ ਬਾਰੇ ਚੇਤਾਵਨੀ ਦਿੱਤੀ ਹੈ। ਇਸ ਤੋਂ ਪਹਿਲਾਂ ਅਮਰੀਕੀ ਵਿਦੇਸ਼ ਵਿਭਾਗ ਨੇ ਵੀ ਅਜਿਹਾ ਹੀ ਬਿਆਨ ਦਿੱਤਾ ਸੀ। ਮੀਡੀਆ ਅੰਦਰ ਜਾਰੀ ਖਬਰ ਮੁਤਾਬਕ ਬਿਜ਼ਨਸ ਲਾਈਨ ਨਾਲ ਇੱਕ ਇੰਟਰਵਿਊ 'ਚ ਗਾਰਸੇਟੀ ਨੇ ਕਿਹਾ, ਅਮਰੀਕਾ ਦਰਜਨਾਂ ਸਹਿਯੋਗੀਆਂ ਦੇ ਨਾਲ ਇਸ ਵਿਚਾਰ ਦੇ ਵਿਰੁੱਧ ਖੜ੍ਹਾ ਹੈ ਕਿ ਇੱਕ ਦੇਸ਼ ਨੂੰ ਵਹਿਸ਼ੀ ਤਾਕਤ ਨਾਲ ਦੂਜੇ ਦੀ ਜ਼ਮੀਨ ਹਥਿਆਉਣ ਦੇ ਯੋਗ ਹੋਣਾ ਚਾਹੀਦਾ ਹੈ। ਮੈਨੂੰ ਉਮੀਦ ਹੈ ਕਿ ਭਾਰਤ ਇਸ ਸਿਧਾਂਤ ਨੂੰ ਮਾਨਤਾ ਦਿੰਦਾ ਰਹੇਗਾ ਅਤੇ ਸਾਡੇ ਨਾਲ ਉਹਨਾਂ ਕੰਪਨੀਆਂ ਦੀ ਪਛਾਣ ਕਰਨ ਲਈ ਕੰਮ ਕਰੇਗਾ ਜੋ ਰੂਸੀ ਯੁੱਧ ਮਸ਼ੀਨ ਨੂੰ ਬਾਲਣ ਕਰ ਰਹੀਆਂ ਨੇ। ਗਾਰਸੇਟੀ ਦਾ ਬਿਆਨ ਇਸ ਲਈ ਵੀ ਢੁਕਵਾਂ ਹੈ ਕਿਉਂਕਿ ਇਸ ਮਹੀਨੇ ਦੇ ਸ਼ੁਰੂ 'ਚ ਜਾਪਾਨ ਨੇ ਬੈਂਗਲੁਰੂ ਸਥਿਤ ਐਸ ਆਈ ਟੂ ਮਾਈਕਰੋ ਸਿਸਟਮ ਤੇ ਪਾਬੰਦੀ ਦਾ ਐਲਾਨ ਕੀਤਾ ਸੀ।
ਜੋ ਇਲੈਕਟ੍ਰੋਨਿਕ ਕੰਪੋਨੈਂਟ ਡਿਜ਼ਾਈਨ ਅਤੇ ਨਿਰੀਖਣ ਤੇ ਨਿਰਮਾਣ ਕਰਦੀ ਹੈ। ਕੰਪਨੀ ਨੇ ਰੂਸ ਨੂੰ ਯੂਕਰੇਨ ਉੱਤੇ ਆਪਣੇ ਹਮਲੇ ਨਾਲ ਸੰਬੰਧਿਤ ਦੰਡਕਾਰੀ ਉਪਾਵਾਂ ਤੋਂ ਬਚਣ 'ਚ ਮਦਦ ਕੀਤੀ। ਇਸੇ ਕੰਪਨੀ ਨੂੰ ਯੂਰਪੀਅਨ ਯੂਨੀਅਨ ਨੇ ਇਸ ਸਾਲ ਫਰਵਰੀ 'ਚ ਅਤੇ ਅਮਰੀਕਾ ਨੇ ਪਿਛਲੇ ਨਵੰਬਰ 'ਚ ਰੂਸ ਦੇ ਫੌਜੀ ਤੇ ਰੱਖਿਆ ਉਦਯੋਗਿਕ ਆਧਾਰ ਨੂੰ ਕਥਿਤ ਤੌਰ ਤੇ ਸਮਰਥਨ ਦੇਣ ਲਈ ਮਨਜ਼ੂਰੀ ਦਿੱਤੀ ਸੀ। ਭਾਰਤੀ ਮੂਲ ਦੇ ਅਮਰੀਕੀ ਕਾਰੋਬਾਰੀ ਰਿਸ਼ੀ ਸ਼ਾਹ ਨੂੰ ਇੱਕ ਅਮਰੀਕੀ ਅਦਾਲਤ ਨੇ ਧੋਖਾਧੜੀ ਅਤੇ ਠੱਗੀ ਦੇ ਦੋਸ਼ 'ਚ ਸਾਢੇ ਸੱਤ ਸਾਲ ਦੀ ਸਜ਼ਾ ਸੁਣਾਈ ਹੈ। ਸ਼ਾਹ ਨੇ ਗੂਗਲ ਅਤੇ ਗੋਲਡਮੈਨ ਗਰੁੱਪ ਵਰਗੀਆਂ ਵੱਡੀਆਂ ਕੰਪਨੀਆਂ ਦੇ ਨਿਵੇਸ਼ਕਾਂ ਨਾਲ ਅੱਠ ਪੁਆਇੰਟ ਪੈਂਤੀ ਹਜ਼ਾਰ ਕਰੋੜ ਰੁਪਏ ਦੀ ਧੋਖਾਧੜੀ ਕੀਤੀ ਹੈ। ਇਹ ਅਮਰੀਕੀ ਕਾਰਪੋਰੇਟ ਇਤਿਹਾਸ 'ਚ ਹੁਣ ਤੱਕ ਦੀ ਸਭ ਤੋਂ ਵੱਡੀ ਧੋਖਾਧੜੀਆਂ 'ਚੋਂ ਇੱਕ ਹੈ। ਅਠੱਤੀ ਸਾਲਾ ਸ਼ਾਹ ਨੇ ਦੋ ਹਜ਼ਾਰ ਛੇ 'ਚ ਆਊਟਕਮ ਹੈਲਥ ਨਾਂ ਦੀ ਕੰਪਨੀ ਬਣਾਈ ਸੀ। ਇਹ ਕੰਪਨੀ ਡਾਕਟਰਾਂ ਦੇ ਦਫ਼ਤਰਾਂ 'ਚ ਟੈਲੀਵਿਜ਼ਨ ਲਗਾਉਂਦੀ ਸੀ ਤੇ ਸਿਹਤ ਸੰਭਾਲ ਦੇ ਖੇਤਰ 'ਚ ਕੰਮ ਕਰਨ ਵਾਲਿਆਂ ਲਈ ਇਸ਼ਤਿਹਾਰ ਦਿੰਦੀ ਸੀ। ਇਸ ਕੰਪਨੀ 'ਚ ਸ਼ਰਦਾ ਅਗਰਵਾਲ ਰਿਸ਼ੀ ਦੀ ਸਹਿ ਸੰਸਥਾਪਕ ਸੀ। ਕੰਪਨੀ ਦੇ ਅੰਕੜਿਆਂ ਮੁਤਾਬਕ ਉਹਨਾਂ ਨੇ ਇਸ ਕਾਰੋਬਾਰ 'ਚ ਤੇਜ਼ੀ ਨਾਲ ਮੁਨਾਫਾ ਕਮਾਇਆ। ਦੋ ਹਜ਼ਾਰ ਦਸ ਤੱਕ ਆਊਟਕਮ ਹੈਲਥ ਕੰਪਨੀ ਇਸ ਖੇਤਰ 'ਚ ਇੱਕ ਵੱਡੇ ਨਾਮ ਵਜੋਂ ਉੱਭਰਨ ਲੱਗੀ। ਆਪਣੇ ਸ਼ੁਰੂਆਤੀ ਸਾਲਾਂ 'ਚ ਕੰਪਨੀ ਨੇ ਕਈ ਵੱਡੇ ਗ੍ਰਾਹਕਾਂ ਤੋਂ ਫੰਡ ਲਏ। ਇਸ ਨਾਲ ਰਿਸ਼ੀ ਸ਼ਾਹ ਸ਼ਿਕਾਗੋ ਦੇ ਕਾਰਪੋਰੇਟ ਜਗਤ ਦੇ ਵੱਡੇ ਨਾਮਾਂ 'ਚ ਸ਼ਾਮਲ ਹੋ ਗਏ। ਹਾਲਾਂਕਿ ਜਿੱਥੇ ਇੱਕ ਪਾਸੇ ਉਹ ਕੰਪਨੀ ਦੇ ਅੰਕੜਿਆਂ ਤੋਂ ਤੇਜ਼ੀ ਨਾਲ ਮੁਨਾਫਾ ਕਮਾ ਰਹੇ ਸਨ, ਉੱਥੇ ਦੂਜੇ ਪਾਸੇ ਰਿਸ਼ੀ, ਸ਼ਰਦਾ ਤੇ ਕੰਪਨੀ ਦੇ ਮੁੱਖ ਵਿੱਤ ਅਧਿਕਾਰੀ ਬ੍ਰੈਡ ਪਰਡੀ ਆਪਣੇ ਨਿਵੇਸ਼ਕਾਂ ਤੇ ਗਾਹਕਾਂ ਨੂੰ ਧੋਖਾ ਦੇਣ ਦੀ ਯੋਜਨਾ ਬਣਾ ਰਹੇ ਸਨ। ਇਸ ਲਈ ਤਿੰਨਾਂ ਨੇ ਮਿਲ ਕੇ ਮੈਡੀਕਲ ਖੇਤਰ 'ਚ ਕੰਮ ਕਰਨ ਵਾਲੀਆਂ ਵੱਖ-ਵੱਖ ਕੰਪਨੀਆਂ ਤੋਂ ਪੈਸੇ ਲਏ ਅਤੇ ਟੀਵੀ ਤੇ ਇਸ਼ਤਿਹਾਰ ਨਹੀਂ ਦਿੱਤਾ। ਇਸ ਤੋਂ ਇਲਾਵਾ ਉਸਨੇ ਆਪਣੀ ਕੰਪਨੀ ਦੇ ਮੁਨਾਫੇ ਬਾਰੇ ਵੀ ਝੂਠੇ ਦਾਅਵੇ ਕੀਤੇ। ਸ਼ਾਹ ਨੇ ਨੋਵੋ ਨੋਰਡਿਸਕ ਵਰਗੀਆਂ ਵੱਡੀਆਂ ਅਮਰੀਕੀ ਦਵਾਈ ਦੀਆਂ ਕੰਪਨੀਆਂ ਨਾਲ ਵੀ ਧੋਖਾ ਕੀਤਾ। ਅਮਰੀਕਾ 'ਚ ਭਾਰਤੀ ਮੂਲ ਦੀ ਡਾਕਟਰ ਨੇ ਫੈਡਰਲ ਹੈਲਥ ਕੇਅਰ ਫਰਾਡ ਦਾ ਗੁਨਾਹ ਕਬੂਲ ਕਰ ਲਿਆ ਹੈ। ਸ਼ਿਕਾਗੋ ਨਾਲ ਸੰਬੰਧਿਤ ਇਕਵੰਜਾ ਸਾਲ ਦੀ ਮੋਨਾ ਘੋਸ਼ ਔਰਤ ਰੋਗਾਂ ਦੀ ਮਾਹਿਰ ਹੈ, ਜਿਸ ਵੱਲੋਂ ਬਗੈਰ ਸੇਵਾਵਾਂ ਤੋਂ ਹੀ ਮੈਡੀਕੇਡ ਅਤੇ ਪ੍ਰਾਈਵੇਟ ਬੀਮਾ ਕੰਪਨੀਆਂ ਨੂੰ ਬਿੱਲ ਭੇਜ ਰਕਮ ਵਸੂਲ ਕੀਤੀ ਗਈ। ਮੋਨਾ ਘੋਸ਼ ਨੇ ਹੈਲਥ ਕੇਅਰ ਫਰਾਡ ਦੇ ਦੋ ਦੋਸ਼ ਕਬੂਲ ਕੀਤੇ ਤੇ ਹਰ ਦੋਸ਼ ਅਧੀਨ ਦਸ ਸਾਲ ਦੀ ਕੈਦ ਭੁਗਤਣੀ ਪੈ ਸਕਦੀ ਹੈ। ਅਮਰੀਕਾ ਦੇ ਜ਼ਿਲ੍ਹਾ ਜੱਜ ਫਰੈਂਕਲਿਨ you ਵਾਲਦੇਰਮਾ ਵੱਲੋਂ ਸਜ਼ਾ ਸੁਣਾਉਣ ਲਈ ਬਾਈ ਅਕਤੂਬਰ ਦਾ ਦਿਨ ਤੈਅ ਕੀਤਾ ਗਿਆ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਮੋਨਾ ਘੋਸ਼ ਨੇ ਠੱਗੀ ਰਾਹੀਂ ਘੱਟੋ-ਘੱਟ ਚੌਵੀ ਲੱਖ ਡਾਲਰ ਦੀ ਰਕਮ ਹਾਸਲ ਕੀਤੀ। ਆਪਣੇ ਕਬੂਲਨਾਮੇ 'ਚ ਡਾਕਟਰ ਮੋਨਾ ਘੋਸ਼ ਵੱਲੋਂ ਪੰਦਰਾਂ ਲੱਖ ਡਾਲਰ ਤੋਂ ਵੱਧ ਰਕਮ ਦੀ ਠੱਗੀ ਦੀ ਗੱਲ ਪ੍ਰਵਾਨ ਕੀਤੀ ਗਈ ਹੈ। ਫਿਰ ਵੀ ਅਸਲ ਰਕਮ ਦਾ ਫੈਸਲਾ ਸਜ਼ਾ ਸੁਣਾਏ ਜਾਣ ਵਾਲੇ ਦਿਨ ਕੀਤਾ ਜਾਵੇਗਾ। ਦਸਤਾਵੇਜ਼ ਕਹਿੰਦੇ ਨੇ ਕਿ ਡਾਕਟਰ ਮੋਨਾ ਘੋਸ਼ ਵੱਲੋਂ ਆਪਣੇ ਮੁਲਾਜ਼ਮਾਂ ਨੂੰ ਮੈਡੀਕੇਡ, ਟਰਾਈਕੇਅਰ ਅਤੇ ਹੋਰ ਬੀਮਾ ਕੰਪਨੀਆਂ ਕੋਲ ਜਾਅਲੀ ਦਾਅਵੇ ਲਈ ਆਖਿਆ ਗਿਆ। ਇਹ ਦਾਅਵੇ ਅਜਿਹੀਆਂ ਸੇਵਾਵਾਂ ਵਾਸਤੇ ਸਨ ਜੋ ਕਦੇ ਵੀ ਮਰੀਜ਼ਾਂ ਨੂੰ ਮੁਹੱਈਆ ਨਹੀਂ ਕਰਵਾਈਆਂ ਗਈਆਂ। ਡਾਕਟਰ ਮੋਨਾ ਘੋਸ਼ ਨੇ ਇਹ ਵੀ ਮੰਨਿਆ ਕਿ ਉਸ ਵੱਲੋਂ ਮਰੀਜ਼ਾਂ ਦਾ ਜਾਅਲੀ ਰਿਕਾਰਡ ਤਿਆਰ ਕੀਤੇ ਗਏ ਤੇ ਇਹਨਾਂ ਦੇ ਆਧਾਰ ਤੇ ਹੀ ਬੀਮਾ ਕੰਪਨੀਆਂ ਕੋਲ ਫਰਜ਼ੀ ਦਾਅਵੇ ਪੇਸ਼ ਕੀਤੇ ਗਏ। ਅਮਰੀਕਾ ਨੂੰ ਮਥਾਸ ਓਲੀਵੇਰਾ ਦੇ ਦੂਜੇ ਹਾਫ 'ਚ ਦਾਗੇ ਵਿਵਾਦਿਤ ਗੋਲ ਕਾਰਨ ਉਰੂਗਵੇ ਖਿਲਾਫ ਸਿਫਰ ਇੱਕ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਨਾਲ team Copa America football tournament ਤੋਂ ਬਾਹਰ ਹੋ ਗਈ। ਇਸ ਦੇ ਨਾਲ ਹੀ ਅਮਰੀਕੀ ਫੁੱਟਬਾਲ ਫੈਡਰੇਸ਼ਨ ਤੇ ਦੋ ਹਜ਼ਾਰ ਛੱਬੀ ਵਿਸ਼ਵ ਕੱਪ ਤੋਂ ਪਹਿਲਾਂ ਕੋਚ ਗ੍ਰੈਗ ਬਰਹਾਲਟਨ ਨੂੰ ਹਟਾਉਣ ਦਾ ਦਬਾਅ ਵੀ ਵੱਧ ਗਿਆ ਹੈ। ਉਰੂਗਵੇ ਲਈ ਓਲੀਵੇਰਾ ਨੇ ਛਿਆਹਠਵੇਂ ਮਿੰਟ 'ਚ ਗੋਲ ਕੀਤਾ। ਰੋਨਾਲਡ ਅਰਾਜੋ ਨੇ ਨਿਕੋਲਸ ਦੇ ਲਾ ਕਰੂਜ਼ ਦੀ ਫ੍ਰੀ ਕਿੱਕ ਤੇ ਹੈਡਰ ਬਣਾਇਆ। ਮੈਟ ਟਰਨਰ ਨੇ ਆਪਣੇ ਹੈਡਰ ਤੇ ਗੋਲ ਨਹੀਂ ਹੋਣ ਦਿੱਤਾ, ਪਰ ਓਲੀਵੀਰਾ ਨੇ ਰੀਬਾਉਂਡ ਤੇ ਗੋਲ ਕੀਤਾ। ਸ਼ੁਰੂਆਤੀ ਹੈਡਰ ਦੌਰਾਨ ਓਲੀਵੇਰਾ ਆਫਸਾਈਡ ਲੱਗੇ, ਪਰ ਵੀਡੀਓ ਸਮੀਖਿਆ ਤੋਂ ਬਾਅਦ ਗੋਲ ਨੂੰ ਬਰਕਰਾਰ ਰੱਖਿਆ ਗਿਆ ਸੀ। ਉਰੂਗਵੇ ਦੀ ਟੀਮ ਤਿੰਨ ਮੈਚਾਂ 'ਚ ਨੌਂ ਅੰਕਾਂ ਨਾਲ ਗਰੁੱਪ ਸੀ 'ਚ ਸਿਖਰ ਤੇ ਰਹੀ। ਪਨਾਮਾ ਤਿੰਨ ਮੈਚਾਂ 'ਚ ਦੋ ਜਿੱਤਾਂ ਨਾਲ ਛੇ ਅੰਕਾਂ ਨਾਲ ਦੂਜੇ ਸਥਾਨ ਤੇ, ਜਦਕਿ ਅਮਰੀਕਾ ਤਿੰਨ ਮੈਚਾਂ 'ਚ ਇੱਕ ਜਿੱਤ ਨਾਲ ਤਿੰਨ ਅੰਕਾਂ ਨਾਲ ਤੀਜੇ ਸਥਾਨ ਤੇ ਰਿਹਾ। ਅਮਰੀਕਾ ਨੇ ਆਪਣੇ ਪਹਿਲੇ ਮੈਚ 'ਚ ਬੋਲੀਵੀਆ ਨੂੰ ਦੋ ਸਿਫਰ ਨਾਲ ਹਰਾਇਆ ਸੀ, ਪਰ ਪਨਾਮਾ ਖਿਲਾਫ ਇੱਕ ਦੋ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਨਿਊਯਾਰਕ 'ਚ ਭਾਰਤ ਦਿਵਸ ਮੌਕੇ ਅਠਾਰਾਂ ਅਗਸਤ ਨੂੰ ਹੋਣ ਵਾਲੀ ਪਰੇਡ 'ਚ ਰਾਮ ਮੰਦਰ ਦੀ ਝਾਕੀ ਪ੍ਰਦਰਸ਼ਿਤ ਕੀਤੀ ਜਾਵੇਗੀ। ਨਿਊਯਾਰਕ ਅਤੇ ਇਸ ਦੇ ਆਸ-ਪਾਸ ਦੇ ਹਜ਼ਾਰਾਂ ਭਾਰਤੀ ਅਮਰੀਕੀ ਇਸ ਸਮਾਗਮ 'ਚ ਹਿੱਸਾ ਲੈਣਗੇ। ਵਿਸ਼ਵ ਹਿੰਦੂ ਪ੍ਰੀਸ਼ਦ ਅਮਰੀਕਾ ਦੇ ਜਨਰਲ ਸਕੱਤਰ ਅਮਿਤਾਭ ਮਿੱਤਲ ਦੁਆਰਾ ਮੰਦਰ ਦੀ ਝਾਕੀ ਅਠਾਰਾਂ ਫੁੱਟ ਲੰਬੀ, ਨੌਂ ਫੁੱਟ ਚੌੜੀ ਤੇ ਅੱਠ ਫੁੱਟ ਉੱਚੀ ਦੱਸੀ ਜਾ ਰਹੀ ਹੈ। ਇਹ ਪਹਿਲੀ ਵਾਰ ਹੋਵੇਗਾ ਜਦੋਂ ਅਮਰੀਕਾ 'ਚ ਰਾਮ ਮੰਦਰ ਦੀ ਝਾਕੀ ਪ੍ਰਦਰਸ਼ਿਤ ਕੀਤੀ ਜਾਵੇਗੀ। ਆਸਟ੍ਰੇਲੀਆ 'ਚ ਪੜ੍ਹਾਈ ਕਰਨ ਲਈ ਭਾਰਤੀ ਵਿਦਿਆਰਥੀਆਂ ਸਮੇਤ ਵਿਦੇਸ਼ੀ ਵਿਦਿਆਰਥੀਆਂ ਨੂੰ ਹੁਣ ਵੱਧ ਪੈਸੇ ਖਰਚ ਕਰਨੇ ਪੈਣਗੇ। ਆਸਟ੍ਰੇਲੀਆ ਨੇ ਸੋਮਵਾਰ ਤੋਂ ਕੌਮਾਂਤਰੀ ਸਟੂਡੈਂਟ ਵੀਜ਼ੇ ਦੀ ਫੀਸ ਦੁੱਗਣੀ ਤੋਂ ਵੀ ਵੱਧ ਕਰ ਦਿੱਤੀ ਹੈ। ਆਸਟ੍ਰੇਲੀਆ ਸਰਕਾਰ ਨੇ ਇਹ ਕਦਮ ਹੁਣੇ ਜਿਹੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ 'ਚ ਰਿਕਾਰਡ ਵਾਧੇ ਕਾਰਨ ਹਾਊਸਿੰਗ ਮਾਰਕੀਟ ਤੇ ਵਧੇ ਦਬਾਅ ਕਾਰਨ ਚੁੱਕਿਆ ਹੈ। ਆਸਟ੍ਰੇਲੀਆ ਨੇ ਇੱਕ ਜੁਲਾਈ ਤੋਂ ਕੌਮਾਂਤਰੀ ਵਿਦਿਆਰਥੀ ਵੀਜ਼ਾ ਫੀਸ ਸੱਤ ਸੌ ਦਸ ਆਸਟ੍ਰੇਲੀਆਈ ਡਾਲਰ, ਕਰੀਬ ਉਨਤਾਲੀ ਹਜ਼ਾਰ ਪੰਜ ਸੌ ਸਤਾਈ ਰੁਪਏ ਤੋਂ ਵਧਾ ਕੇ ਸੋਲਾਂ ਸੌ ਆਸਟ੍ਰੇਲੀਆਈ ਡਾਲਰ, ਕਰੀਬ ਉਣਾਨਵੇਂ ਹਜ਼ਾਰ ਉਣਾਹਠ ਰੁਪਏ ਕਰ ਦਿੱਤੀ ਹੈ। ਇਸ ਦੇ ਨਾਲ ਹੀ ਵਿਜ਼ਟਰ ਤੇ ਆਰਜ਼ੀ ਗ੍ਰੈਜੂਏਸ਼ਨ ਵੀਜ਼ਾ ਧਾਰਕ ਹੁਣ ਵਿਦਿਆਰਥੀ ਵੀਜ਼ੇ ਲਈ ਅਪਲਾਈ ਨਹੀਂ ਕਰ ਸਕਣਗੇ। ਸਰਕਾਰ ਨੇ ਇਸ ਤੇ ਪਾਬੰਦੀ ਲਗਾ ਦਿੱਤੀ ਹੈ। ਆਸਟ੍ਰੇਲੀਆ ਦੇ ਗ੍ਰਹਿ ਮੰਤਰੀ ਕਲੇਰ ਓ ਨੀਲ ਨੇ ਕਿਹਾ ਹੈ ਕਿ ਕੌਮਾਂਤਰੀ ਸਿੱਖਿਆ ਪ੍ਰਣਾਲੀ ਦੀ ਅਖੰਡਤਾ ਕਾਇਮ ਰੱਖਣ ਤੇ ਬਿਹਤਰ immigration ਪ੍ਰਣਾਲੀ ਬਣਾਉਣ 'ਚ ਇਹ ਬਦਲਾਅ ਸਹਾਇਕ ਹੋਣਗੇ। ਬੀਤੇ ਮਾਰਚ 'ਚ ਜਾਰੀ ਅਧਿਕਾਰਤ ਅੰਕੜਿਆਂ ਮੁਤਾਬਕ ਤੀਹ ਸਤੰਬਰ ਦੋ ਹਜ਼ਾਰ ਤੇਈ ਤੱਕ immigration ਸੱਠ ਫੀਸਦ ਵੱਧ ਕੇ ਪੰਜ ਲੱਖ ਅੜਤਾਲੀ ਹਜ਼ਾਰ ਅੱਠ ਸੌ ਹੋ ਗਈ ਹੈ। ਇਸ ਵਾਧੇ ਨਾਲ ਆਸਟ੍ਰੇਲੀਆ ਦੇ ਵਿਦਿਆਰਥੀ ਵੀਜ਼ੇ ਲਈ ਅਪਲਾਈ ਕਰਨਾ ਅਮਰੀਕਾ ਤੇ ਕੈਨੇਡਾ ਤੋਂ ਮਹਿੰਗਾ ਹੋ ਗਿਆ ਹੈ। ਅਮਰੀਕਾ 'ਚ ਇਸ ਦੀ ਫੀਸ ਇੱਕ ਸੌ ਪਚਾਸੀ ਡਾਲਰ ਤੇ ਕੈਨੇਡਾ 'ਚ ਇੱਕ- ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ T V Punjab.